ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਤੇ ਪਹਿਲੀ ਗੱਲ ਇਹ ਆ ਵੀ ਆਹ ਸੰਗਤ ਮੇਰੇ ਵੀਰ ਆਪਣੇ ਲਾਗੇ ਖਲੋਤੇ, ਮੇਰਾ ਪਿੰਡ ਰਮਦਾਸ ਆ, ਤੁਹਾਨੂੰ ਪਤਾ ਹਨਾ। ਤੇ ਮੈਂ ਮੇਰੇ ਪਿੰਡ ਤੋਂ ਜਿੰਨੇ ਵੀ ਵੀਰ ਸੁਣਦੇ ਆ ਵੀ ਰਮਦਾਸ ਦੇ ਲਾਗੇ ਹੜ੍ਹ ਆਇਆ, ਰਮਦਾਸ ਹੜ੍ਹ ਆ ਗਿਆ, ਰਮਦਾਸ ਹੜ੍ਹ ਆਇਆ ਹਨਾ। ਵੀਰ ਰਮਦਾਸ ਪਿੰਡ ਮੇਰਾ, ਆਹ ਬੰਦੇ ਸੇਵਾ ਲੈ ਗਏ ਹੁਸ਼ਿਆਰਪੁਰ ਤੋਂ, ਆ ਜਿੰਨੇ ਵੀਰ ਖਲੋਤੇ ਆ, ਕੋਈ ਹਰਿਆਣੇ ਚੋਂ ਆਇਆ, ਕੋਈ ਮਾਲਵੇ ਚੋਂ, ਪਤਾ ਨਹੀਂ ਰੋਜ਼ ਦੀ 600-700 ਟਰਾਲੀ ਆਉਣ ਡਈ ਆ। ਕੋਈ ਸੇਵਾ ਦਾ ਅੰਤ ਹੀ ਨਹੀਂ ਹੈਗਾ ਵੀ ਜਿੰਨੀ ਕੁ ਸੇਵਾ ਆਉਂਦੀ ਆ, ਕੋਈ ਬਿੜ ਬੰਨੇ ਨਹੀਂ ਹੈਗਾ। ਮੈਂ ਹੈਰਾਨ ਖੁਦ ਹੋ ਗਿਆ, ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਵੇਖੀ ਇੰਨੀ ਸੇਵਾ ਆਉਂਦੀ ਵੀ ਲੋਕਾਂ ਨੇ ਕੋਈ ਕਸਰ ਹੀ ਨਹੀਂ ਛੱਡੀ। ਪਰ ਉੱਥੇ ਗੱਲ ਕੀ ਆ ਵੀ ਜੇ ਸੇਵਾ ਵੀਰ ਆਉਣ ਡਈ ਆ ਤੇ ਇੱਥੇ ਲੋਕੀ ਨਜਾਇਜ਼ ਫਾਇਦਾ ਕੀ ਚੁੱਕਣ ਡੇ। ਮੇਰੇ ਪਿੰਡ ਦੇ ਵਿੱਚ ਗਿਣਤੀ ਦੇ 10 ਘਰ ਆ ਜਿਨ੍ਹਾਂ ਜੱਟਾਂ ਦਾ ਨੁਕਸਾਨ ਹੋਇਆ। ਨਾ ਕਿਸੇ ਦੇ ਘਰ 'ਚ ਪਾਣੀ ਗਿਆ ਵਾ, ਨਾ ਕਿਸੇ ਨੂੰ ਹੋਰ ਕੋਈ ਨੁਕਸਾਨ ਹੋਇਆ ਵਾ। ਸਾਡਾ ਪਿੰਡ ਤੋਂ ਗਾਂਹ ਜਿਹੜੀ ਬਾਬਾ ਬੁੱਢਾ ਸਾਹਿਬ ਲੰਘ ਕੇ ਅਗਲੇ ਬੰਨੇ ਸਾਰੇ ਪਿੰਡ ਪਾਣੀ ਦੇ ਮਾਰ 'ਚ ਆ, ਜੋ ਜੱਟਾ, ਪਛੀਆ, ਸੁਜਾਦਾ, ਘੋਨੇ ਵਾਲਾ, ਨਿੱਸੋ ਕੇ, ਸਿੰਘੋ ਕੇ, ਗੱਗੜ, ਜਿੰਨੇ ਪਿੰਡ ਆ ਸਾਰੇ ਉੱਥੇ ਲੋੜ ਹੈ ਬਹੁਤ ਜ਼ਿਆਦੀ। ਪਰ ਸਾਡੇ ਪਿੰਡ 'ਚ ਕਿਸੇ ਨੂੰ ਕੋਈ ਏਡੀ ਲੋੜ ਨਹੀਂ ਹੈ। ਸਾਡੇ ਪਿੰਡ 'ਚ ਮੈਨੂੰ ਕੱਲ ਮੈਂ ਆਇਆ ਬਾਹਰੋਂ, ਮੈਂ ਸਵੇਰੇ ਸੁਣਿਆ ਵੀ ਮੈਂ ਵੇਖਿਆ ਵੀ ਪਾਣੀ ਦੀਆਂ ਬੋਤਲਾਂ ਲੋਕੀ ਲੈ ਕੇ ਨਾ ਕੈਂਟਰ ਤੇ ਪਿੰਡ ਦੇ ਵਿੱਚ ਜਾ ਕੇ ਦੁਕਾਨਾਂ ਤੇ 50-50 ਰੁਪਈਆਂ ਦੀ ਵੇਚਣ ਡੇ। ਕਈ ਜੱਟ ਚੰਗੇ ਭਲੇ ਜਿਹੜੇ ਜਿਨ੍ਹਾਂ ਦੇ ਘਰ 'ਚ ਡੰਗਰ ਨਹੀਂ ਕੋਈ ਹੈਗਾ, ਉਹ ਬੋਰੀ ਫੀਡ ਦੀ ਲਵਾ ਕੇ ਜਾ ਕੇ ਵੇਚ ਆਉਂਦੇ ਆ। ਹੋਰ ਪਤਾ ਨਹੀਂ ਇਹ ਕੁਛ ਕੀ ਕੁਝ ਹੋਣ ਡਿਆ। ਸਾਡੇ ਪਿੰਡ 'ਚ ਬਾਹਰ ਬਾਹਰ ਨਾ ਇੱਕ ਉਹ ਠੱਠੀ ਵੱਜਦੀ ਆ, ਹੋਰ ਵੀ ਸਾਰੇ ਪਿੰਡ 'ਚ ਜਿੰਨੇ ਵੀ ਆਲੇ ਦੁਆਲੇ ਖਲੋਤੇ ਆ, ਉਹ ਬੰਦੇ ਸਵੇਰ ਤੋਂ ਖਲੋਂਦੇ ਆ, ਸ਼ਾਮਾਂ ਤੱਕ ਖਲੋਤੇ ਆ, ਬੋਰੇ ਭਰ ਭਰ ਲਈ ਜਾਂਦੇ ਆ।
ਬੋਰੇ ਭਰ ਭਰ ਲਈ ਜਾਂਦੇ
ਇੱਕ ਬੰਦੇ ਦੇ ਘਰ 'ਚ, ਇੱਕ ਇੱਕ ਬੰਦੇ ਦੇ ਘਰ 'ਚ 200-200 ਬੋਰੀ ਆਟੇ ਦੀ ਆ ਵੀਰ ਜੀ ਹੋ ਗਈ। ਤੇ ਇਹ ਜਿਹੜੀ ਸੇਵਾ, ਇਹ ਗੁਰੂ ਘਰ ਦੀ ਸੇਵਾ 10-10 ਰੁਪਈਏ ਇਕੱਠੇ ਕਰਕੇ ਲੰਗਰਾਂ ਦੀ, ਇਹ ਕਿਸੇ ਦੇ ਪਿੰਡ ਚੋਂ ਕਿਸੇ ਦੀ ਕੋਈ ਸ਼ਰਧਾ, ਕਿਸੇ ਦੀ ਕੋਈ ਸ਼ਰਧਾ ਉੱਥੋਂ ਆਉਂਦੀ ਆ। ਪਰ ਇਹ ਚੁੱਕਣ ਵਾਲਿਆਂ ਨੂੰ ਸ਼ਰਮ ਨਹੀਂ ਹੈਗੀ ਵੀ ਜਿਹੜੇ ਅੱਗੋਂ ਲੈਣ ਡੇ ਇਹਨਾਂ ਨੇ ਤੇ ਦਈ ਜਾਣਾ, ਇਹਨਾਂ ਨੂੰ ਤੇ ਪਤਾ ਨਹੀਂ। ਇਹ ਸਮਝਦੇ ਸਾਰੇ ਵੀ ਰਮਦਾਸ 'ਚ ਹੋਣ ਡਿਆ, ਉਹ ਸਾਰੇ ਉੱਥੇ ਆਣ ਕੇ ਲਾਈ ਜਾਂਦੇ ਆ, ਉੱਥੇ ਮਤਲਬ ਵੀ ਲੋਕੀ ਲਈ ਜਾਂਦੇ ਆ।
ਡੇਰੇ ਦਾ ਕਹੀ ਜਾਂਦੇ, ਡੇਰੇ ਕੁਝ ਕੁ ਚਾਰ ਚੁਫੇਰੇ ਪਾਣੀ ਫਿਰਿਆ, ਡੇਰੇ ਦੇ ਵਿੱਚ ਪਾਣੀ ਨਹੀਂ ਆਇਆ। ਨਾਲ ਦੇ ਪਿੰਡ ਪੱਖੋਕੇ ਪਾਣੀ ਬਹੁਤ ਜ਼ਿਆਦਾ ਹੈ, ਪਰ ਜਿੰਨੀਆਂ ਟਰਾਲੀਆਂ ਡੇਰੇ ਜਾਈ ਜਾਂਦੀਆਂ, ਲੋਕੀ ਸੌਦਾ ਲਵਾਈ ਜਾਂਦੇ ਆ, ਬੋਰੀਆਂ ਭਰ ਭਰ ਘਰਾਂ ਨੂੰ ਲਈ ਜਾਂਦੇ ਆ। ਕੋਈ ਸ਼ਰਮ ਨਹੀਂ ਲੋਕਾਂ ਦਾ, ਅਸੀਂ ਬੋਲਣਾ ਨਹੀਂ ਚਾਹੁੰਦੇ, ਪਰ ਲੋਕਾਂ ਮਜਬੂਰ ਕਰ ਛੱਡਿਆ।
ਪਰ ਮੇਰੇ ਵੀਰ
ਮੈਂ ਪਾਣੀ ਆਹ ਵੇਖ ਵੀਡੀਓ ਮੈਂ ਤੁਹਾਨੂੰ ਦਿਖਾਉਂਦਾ।
ਇਹ ਬੜੇ ਦਿਨ ਦੇ ਆ ਵੇਖ ਤੁਹਾਨੂੰ ਵੀਡੀਓ ਵਿੱਚ ਵਿਖਾਉਣੀ, ਇੱਕ ਬੰਦਾ ਪਾਣੀ ਦੀਆਂ ਬੋਤਲਾਂ ਵੀਰ ਜੀ ਖਾਲੀ ਕਰਨ ਡਿਆ ਕਬਾੜ ਚ ਵੇਚਣ
ਬੋਤਲ ਵਾਲੀ ਵੀਡੀਓ ਦਿਖਾਇਓ।
ਆਹ ਦੇਖ ਉਸਤਾਦ, ਇੱਕ ਮਿੰਟ ਵੀਡੀਓ
ਨੂੰ। ਆ ਵਿਖਾਓ, ਇਹ ਅੱਜ ਨਹੀਂ, ਆ ਦਿਖਾ ਦਨੇ ਤੁਹਾਨੂੰ, ਇਹ ਅੱਜ ਦੀ ਵੀਡੀਓ ਹੀ ਆ ਵੀਰ, ਅਸੀਂ ਕੋਈ ਨਵੀਂ ਨਹੀਂ ਕੱਲ ਹੀ ਬਣਾਈ ਆ, ਉੱਤੇ ਤਰੀਕ ਵੀ ਆਉਂਦੀ ਹੋਊਗੀ।
ਇਧਰ ਨੂੰ ਕਰਕੇ ਲਾ ਦਿਓ।
ਆਹ ਵੇਖ ਲਓ, ਅੱਜ ਦੀ ਵੀਡੀਓ ਆ।
ਹੁਣੇ 10 ਮਿੰਟ ਪਹਿਲਾਂ।
ਆ ਲਾਗੇ ਹੁਣੇ ਖਲੋਤਾ ਮੈਂ, ਇਹੋ ਮੇਰੀ ਟੀ-ਸ਼ਰਟ, ਇਹੋ ਲੀੜੇ ਪਾਏ ਆ ਮੈਂ।
ਆਹ ਕੋ ਢੇਰ ਲੱਗਾ ਜੀ ਬੋਤਲਾਂ।
ਹੈਂ, ਇਹ ਢੇਰ ਲੱਗਾ ਪਾਣੀ ਦੀਆਂ ਬੋਤਲਾਂ ਦਾ, ਇਹ ਸੇਵਾ ਆਉਂਦੀ ਤੇ ਲੋਕ ਆਹ ਕੰਮ ਕਰਨ ਡਏ ਆ।
ਇਹ ਭਰੀਆਂ ਬੋਤਲਾਂ ਲੈ ਕੇ ਕਬਾੜ ਦੇ ਵਿੱਚ ਇਹਨੂੰ ਖਾਲੀ ਕਰਨ ਡਿਆ ਬੰਦਾ ਸ਼ਰਾਬ ਪੀ।
ਵੀਰ ਜੀ, ਅਸੀਂ ਵੀ ਇਹੋ ਆਪਣੇ ਕਿਸਾਨ ਭਰਾਵਾਂ ਨੂੰ ਬੇਨਤੀ ਕੀਤੀ ਸੀਗੀ।
ਜਿਹੜਾ ਵੀਰ ਕਿਸਾਨਾਂ ਦਾ ਨੁਕਸਾਨ ਹੋਇਆ ਨਾ, ਉਹ ਤੇ
ਆ ਮਾੜੀ ਲਾਈਟ ਛੱਡ ਦੇ ਵੀਰ ਜੀ।
ਵੀਰ ਜੀ ਇੱਕ ਮਿੰਟ, ਵੀਰ ਜੀ ਇੱਕ ਮਿੰਟ, ਅਸੀਂ ਵੀ ਕਿਸਾਨ ਭਰਾਵਾਂ ਨੂੰ ਸਾਰਿਆਂ ਨੂੰ ਇਹੋ ਬੇਨਤੀ ਕਰਨੇ ਆ ਵੀ ਭਰਾ ਜੀ, ਰਾਸ਼ਨ ਇਹਨਾਂ ਕੋਲ ਪੂਰਾ ਹੋ ਗਿਆ।
ਮਤਲਬ ਜਿਹੜਾ ਹੋ ਗਿਆ, ਜਿਹੜਾ ਹੋ ਗਿਆ। ਹਾਂਜੀ
ਜਦੋਂ
ਹਾਂ,
ਰਾਸ਼ਨ ਵੀਰ ਜੀ
ਵੀਰ ਜੀ ਇੱਕ ਮਿੰਟ, ਇੱਕ ਮਿੰਟ ਵੀਰ ਜੀ, ਰਾਸ਼ਨ ਇਹਨਾਂ ਕੋਲ ਪੂਰਾ ਹੋ ਗਿਆ।
ਚਾਰ ਦੀ ਜ਼ਰੂਰਤ ਪੈਂਦੀ।
ਜਦੋਂ ਇਹਨਾਂ ਨੇ ਕਣਕ ਬੀਜਣੀ, ਨਵੀਂ ਫਸਲ ਬੀਜਣੀ, ਇਹਨੂੰ ਡੀਏਪੀ ਲੈ ਦਿਓ, ਕਣਕ ਦਾ ਬੀਜ ਲੈ ਦਿਓ, ਡੀਜ਼ਲ ਲੈ ਦਿਓ, ਉਹਦੀ
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ।
ਮਦਦ ਕਰੋ। ਜਿਸ ਬੰਦੇ ਕੋ ਇੱਥੇ ਲੇਬਰ ਹੈ ਨਹੀਂ, ਉਹਨੂੰ ਲੇਬਰ ਦੇ ਪੈਸੇ ਦੇ ਦਿਓ।
ਜਿਹਦਾ ਨੁਕਸਾਨ ਹੋਇਆ
ਵੀਰ ਜੀ, ਆਹ ਭਰਾ ਸਾਡੇ ਆਏ, ਇਹ ਹੁਸ਼ਿਆਰਪੁਰ ਵਾਲੇ, ਇੱਕ ਟਰਾਲੀ ਤੁਹਾਡੇ ਤੋਂ ਪਹਿਲਾਂ ਖਿਲਾਰੀ ਹੈ। ਇਹ ਪਤਾ ਕੀ ਦੱਸਣ ਡੇ ਆਂਦੇ ਸਾਡੇ ਮਤਲਬ ਵੀ ਸਾਡੀਆਂ ਬੀਬੀਆਂ ਨੂੰ ਹਫਤਾ ਹੋ ਗਿਆ ਘਰ ਚ ਆਟਾ ਛਾਨਣ ਡੀਆਂ ਨੂੰ,
ਸਾਰੀ ਟੀਮ ਹੁਸ਼ਿਆਰਪੁਰ ਦੀ।
ਬਿਲਕੁਲ ਬਿਲਕੁਲ।
ਤੇ ਆਟਾ ਛਾਨਣਾ ਤੇ ਅਗਲੇ ਹਫਤੇ ਆਂਦੇ ਫੇਰ ਆਉਣਾ ਅਸੀਂ ਲੈ ਕੇ ਟਰਾਲੀ।
ਵੀਰ ਜੀ, ਸਾਡਾ ਸੱਤਵਾਂ ਗੇੜਾ ਜੀ, ਸੱਤਵਾਂ ਗੇੜਾ।
ਤੇ ਦੱਸੋ ਤੇ ਵੀਰ ਜੀ, ਕੱਲ ਇੱਕ ਵੀਰ ਉਹ ਲੁਧਿਆਣੇ ਦਾ ਆਇਆ ਮਿਲਿਆ ਮੈਨੂੰ, ਉਹ ਮੈਨੂੰ ਕਹਿੰਦਾ ਭਲਵਾਨ ਜੀ 35 ਟਰਾਲੀਆਂ ਲੈ ਕੇ ਆਇਆ ਪਿੰਡੋਂ ਨਹੀਂ।
ਡੇਲੀ ਡੇਲੀ।
ਅੱਜ ਅਸੀਂ ਪੰਜ ਲਏ ਆ ਜੀ।
ਹਾਂਜੀ, ਤੇ ਦੱਸੋ ਵੀ ਇੱਥੇ ਵੀ ਜੀ ਲੋਕਾਂ ਦੇ ਘਰਾਂ ਚ ਲੰਗਰ ਜਿਹੜਾ ਰਾਸ਼ਨ ਹੈ ਨਾ, ਉਹ ਬਿਲਕੁਲ ਇੰਨਾ ਕੁ ਹੋ ਗਿਆ ਵੀ ਉਹ ਮੁੱਕਣਾ ਹੀ ਨਹੀਂ ਆ।
ਯਾਰ, ਰਾਸ਼ਨ ਭਿੱਜਾ ਕਿਹਦਾ ਵਾ? ਜਿਹੜੇ ਗਿਣਤੀ ਦੇ ਕੋਈ 10-20 ਪਿੰਡ ਹੋਣਗੇ, ਮੈਂ ਨਹੀਂ ਆਂਦਾ ਆਪਾਂ ਗਿਣੇ ਨਹੀਂ, ਪਰ 10-20 ਪਿੰਡ ਹੋਣਗੇ ਜਿੰਨਾ ਪਿੰਡਾਂ ਦੇ ਵਿੱਚ ਡੁੱਬੇ ਘਰ ਡੁੱਬੇ ਨੇ।
ਤੇ
ਮਹਾਰਾਜ ਜੀ, ਤੁਸੀਂ ਵੀ ਹੁਣ ਇਹੋ ਬੇਨਤੀ ਕਰੋ ਵੀ ਇੱਥੇ ਡੀਏਪੀ ਤੇ
ਬਾਕੀ ਫਸਲਾਂ ਜ਼ਰੂਰ ਖਰਾਬ ਹੋਈਆਂ, ਸਾਡੀਆਂ ਆਪਦੀਆਂ ਹੋਈਆਂ ਯਾਰ, ਮੇਰੀਆਂ ਆਪਦੀਆਂ ਫਸਲਾਂ
ਮੈਂ ਵੀਰ ਜੀ ਉਹਨਾਂ
ਡੀਜ਼ਲ ਤੇ
ਖਰਾਬ ਹੋਈਆਂ।
ਵੀਰਾਂ ਨੂੰ ਇਹੋ ਕਿਹਾ, ਮੈਂ ਵੀਰ ਜੀ ਤੁਸੀਂ
ਲੈ ਕੇ ਬੀਜ ਦਿਓ ਕਣਕ ਦਾ।
ਵੀ ਜਾਂ ਪੱਠਿਆਂ ਦੀ ਲੋੜ ਹੈ ਇੱਥੇ ਜਿਹੜੇ ਚੱਲਣ ਦੀ ਸੇਵਾ, ਜਿਹੜੀ ਵੱਲੋਂ ਲੋੜ ਆ ਕਿਸੇ ਨੂੰ,
ਹੁਣ ਨਾ, ਹਾਂ ਤੁਸੀਂ ਹੁਣ ਮੈਂ ਅਗਲੇ ਹਫਤੇ ਜਦੋਂ ਆਉਣਾ, ਤੁਸੀਂ ਨਹੀਂ ਆਉਣਾ, ਤੁਸੀਂ ਆਪਦੇ ਪੈਸੇ ਇਕੱਠੇ ਕਰ ਲਓ।
ਹਾਂਜੀ,
ਤੁਸੀਂ ਮਹੀਨੇ ਡੇਢ ਮਹੀਨੇ ਜਦੋਂ ਪਾਣੀ ਲਾਤਾ, ਤੁਸੀਂ ਇਹਨਾਂ ਦੀ ਪੈਲੀਆਂ ਪੱਧਰੀਆਂ ਕਰੋ ਅੱਗੇ, ਜਿਹੜੀ ਚੀਜ਼ ਦੀ ਲੋੜ ਆ,
ਬਿਲਕੁਲ ਬਿਲਕੁਲ ਬਿਲਕੁਲ।
ਜਿਹੜੇ ਬੰਨ ਬੰਨਣ ਵਾਲੇ ਉਹ ਬੰਨਣ
ਜਿਹੜਾ ਕੰਮ ਕਰਨ ਵਾਲਾ।
ਬੰਨ ਬੰਨਣ ਜੋ ਕੁਝ ਵੀ ਕਰਨਾ ਉਹ ਕਰੋ।
ਬੱਗੇ ਇਹਨਾਂ
ਇੱਥੇ ਲੰਗਰ ਪਾਣੀ ਦੀ ਬਹੁਤ ਕਿਰਪਾ ਮਹਾਰਾਜ ਨੇ ਕਰਤੀ ਹੈ, ਬਹੁਤ ਜ਼ਿਆਦੀ।
ਅਜੇ ਵੀ ਲੋਕੀ ਕਹੀ ਜਾਂਦੇ ਸਾਨੂੰ ਮਿਲਿਆ
ਤੇ ਅੱਜ ਵੀ ਚਲੋ
ਇਹਨਾਂ ਯਾਰ ਗੁਰਦੁਆਰਾ ਸਾਹਿਬ ਕਿੰਨੇ ਆ ਯਾਰ, ਗੁਰਦੁਆਰਾ
ਨਹੀਂ, ਮਿਲਿਆ ਨਹੀਂ।
ਜਿਹੜੇ ਵੀਰ ਅੱਜ ਵੀ ਲਿਆਉਂਦੇ ਆ, ਉਹ ਸਾਡਾ ਪਿੰਡ ਸਮਾਧਾਂ ਗੁਰੂ ਘਰ ਲੰਘ ਕੇ ਅਗਲੇ ਬੰਨੇ ਜਿਹੜੇ ਪਿੰਡ ਮਾਰਚ ਉੱਥੇ ਖੜਨ।
ਸਾਹਿਬ ਨਹੀਂ ਪ੍ਰਸਾਦਾ।
ਇਹ ਪਿੱਛੇ ਸਾਡੇ ਪਿੰਡ 'ਚ ਵੀਰ ਕੋਈ ਲੋੜ ਨਹੀਂ ਹੈ।